ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਅੱਜ ਆਪਾਂ ਲੜੀਵਾਰ ਵਿਆਖਿਆ ਜੋ ਚੱਲ ਰਹੀ ਹੈ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਆਨੰਦ ਸਾਹਿਬ ਦੀ 22ਵੀਂ ਪੌੜੀ ਦੀ ਵਿਚਾਰ ਆਪਾਂ ਕਰਨੀ ਹੈ। ਕੱਲ੍ਹ ਆਪਾਂ ਜੋ ਗੁਰੂ ਦਾ ਸਿੱਖ ਸਨਮੁਖ ਹੈ ਗੁਰੂ ਦੇ, ਉਹਦੀ ਵਿਚਾਰ ਕੀਤੀ ਸੀ। ਅੱਜ ਆਪਾਂ ਜੋ ਗੁਰੂ ਤੋਂ ਬੇਮੁਖ ਹੈ, ਗੁਰੂ ਤੋਂ ਮੂੰਹ ਫੇਰਿਆ ਹੋਇਆ ਹੈ। ਗੁਰੂ ਜੀ ਕਹਿੰਦੇ, ਆਓ ਪਹਿਲਾਂ ਜਾਪ ਕਰ ਲਈਏ ਜੀ। ਜੇ ਕੋ ਗੁਰ ਤੇ ਬੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਪਾਵੈ ਮੁਕਤ ਨ ਹੋਰ ਥੈ ਕੋਈ, ਪੁੱਛੋ ਬਬੇਕੀਆਂ ਜਾਏ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨ ਪਾਏ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰ ਸ਼ਬਦ ਸੁਨਾਏ। ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਏ। ਇਹ ਹੈ ਜੀ 22ਵੀਂ ਪੌੜੀ। ਗੁਰੂ ਜੀ ਕਹਿੰਦੇ, ਜੋ ਗੁਰੂ ਤੋਂ, ਜੇ ਕੋ ਗੁਰ ਤੇ ਬੇਮੁਖ ਹੋਵੈ। ਬੇਮੁਖ ਕੌਣ ਹੁੰਦਾ ਹੈ ਜੀ? ਗੁਰੂ ਦੇ ਬਚਨ ਤੋਂ ਮੁਨਕਰ ਹੋਣ ਵਾਲਾ, ਵੀ ਜੋ ਗੁਰੂ ਜੀ ਕਹਿੰਦੇ ਐ ਉਹਨੂੰ ਨਾ ਮੰਨਣ ਵਾਲਾ। ਹੁਣ ਭਾਈ ਆਪਣੇ ਆਪਣੇ ਅੰਦਰ ਝਾਤ ਮਾਰ ਕੇ ਵੇਖੀਏ ਵੀ ਆਪਾਂ ਸਾਰੇ ਗੁਰੂ ਦੇ ਬਚਨ ਨੂੰ ਮੰਨਦਾ ਮਨਾ ਤੂੰ? ਆਪਦੇ ਮਨ ਨੂੰ ਵੇਖ ਕੇ ਆਪਾਂ ਗੁਰੂ ਦੇ ਗਿਆਨ ਵਿੱਚ, ਮਨਾ ਤੂੰ ਵੀ ਗੁਰੂ ਦੇ ਬਚਨਾਂ ਤੋਂ ਹਜੇ ਮੁਨਕਰ ਨਹੀਂ ਮੰਨਦਾ। ਗੁਰੂ ਦਾ ਬਚਨ ਤੂੰ ਤਾਂ ਨਹੀਂ ਕਦੇ ਬੇਮੁਖ ਹੋਇਆ ਫਿਰਦਾ। ਅੱਗੇ ਵੀ ਦਾਸ ਨੇ ਆਪਾਂ ਗੱਲ ਕੀਤੀ ਹੈ ਕਿ ਅੰਮ੍ਰਿਤ ਛਕਣ ਦੇ ਨਾਲ ਕੋਈ ਗੁਰਮੁਖ ਨਹੀਂ ਬਣ ਜਾਂਦਾ ਜੀ। ਚੇਤੇ ਰੱਖਿਓ ਵੀ ਅੰਮ੍ਰਿਤ ਛਕ ਕੇ ਕੋਈ ਗੁਰਮੁਖ ਬਣ ਗਿਆ ਨਾ। ਅੰਮ੍ਰਿਤ ਛਕ ਕੇ ਜੇ ਠੇਕਿਆਂ ਤੇ ਤੁਰਿਆ ਫਿਰਦਾ ਮਨਾ ਮੇਰਿਆ, ਫਿਰ ਤਾਂ ਕਾਹਦਾ ਤੂੰ ਗੁਰਮੁਖ ਕਾਹਦਾ ਗਾ? ਗੁਰੂ ਵੱਲ ਮੂੰਹ ਕਦੋਂ ਤੇਰਾ ਤਾਂ ਠੇਕਿਆਂ ਬੰਨੀ ਮੂੰਹ ਆ ਤੇਰਾ, ਤਾਂ ਗਲਤ ਕੰਮਾਂ ਕੰਨੀ ਤੇਰਾ ਮੂੰਹ ਹੈ। ਕਾਹਦਾ ਤੇਰਾ ਅੰਮ੍ਰਿਤ ਛਕਿਆ ਹੋਇਆ ਬੰਦਿਆ?
ਗੁਰੂ ਜੀ ਕਹਿੰਦੇ ਜਿਹੜੇ ਗੁਰੂ ਤੋਂ ਬੇਮੁਖ ਹੈ, ਗੁਰੂ ਦੇ ਗਿਆਨ ਤੋਂ ਮੂੰਹ ਫੇਰਿਆ ਹੋਇਆ ਹੈ, ਤੇ ਸਤਿਗੁਰ ਤੇ ਜੋ ਮੂੰਹ ਫਿਰੇ ਸੇ ਬੱਧੇ ਦੁੱਖ ਸਹਾਨਾ। ਗਉੜੀ ਦੀ ਵਾਰ ਦੇ ਵਿੱਚ ਹੈ। ਗੁਰੂ ਜੀ ਕਹਿੰਦੇ ਜਿਹੜੇ ਗੁਰੂ ਤੋਂ ਮੂੰਹ ਫੇਰੀ ਫਿਰਦੇ ਆ ਨਾ, ਉਹਨਾਂ ਨੂੰ ਬਹੁਤ ਦੁੱਖ ਸਹਿਣੇ ਪੈਂਦੇ ਆ, ਬਹੁਤ ਦੁੱਖ ਸਹਿੰਦੇ ਵੀ ਫਿਰਦੇ ਆ। ਫਿਰ ਪਿਆਰਿਓ, ਹਰੇਕ ਮਨੁੱਖ ਕਹਿੰਦਾ ਵੀ ਮੈਂ ਵੀ ਦੁਖੀ ਹਾਂ, ਮੈਂ ਵੀ ਦੁਖੀ ਹਾਂ, ਮੈਂ ਵੀ ਦੁਖੀ ਹਾਂ, ਮੈਂ ਵੀ ਦੁਖੀ ਹਾਂ। ਜਿਹੜੇ ਮਰਜ਼ੀ ਬੰਦੇ ਨੂੰ ਪੁੱਛ ਕੇ ਵੇਖ ਲਓ, ਉਹ ਕਹਿੰਦਾ ਮੈਂ ਵੀ ਦੁਖੀ ਹਾਂ। ਬਸ ਭਲਾਂ ਦੀ 100 ਕਿੱਲੇ ਵਾਲੇ ਨੂੰ ਪੁੱਛ ਲਿਓ ਤੇ ਭਲਾਂ ਦੀ ਦਿਹਾੜੀਦਾਰ ਨੂੰ ਪੁੱਛ ਲਿਓ ਜੀ, ਹਰੇਕ ਮਨੁੱਖ ਕਹਿੰਦਾ ਮੈਂ ਦੁਖੀ ਹਾਂ। ਕਾਰਨ ਹੈ ਜੀ ਸਤਿਗੁਰ ਤੇ ਜੋ ਮੂੰਹ ਫਿਰੇ। ਇੱਥੇ ਵੀ ਇਹੀ ਗੱਲ ਹੈ, ਗੁਰੂ ਜੀ ਕਹਿੰਦੇ ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਭਾਈ ਸਤਿਗੁਰੂ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ ਗੀ। ਮੁਕਤੀ ਦਾ ਅਰਥ ਹੈ ਜੀ ਕਿ ਜੋ ਬੰਧਨਾਂ ਦੇ ਵਿੱਚ ਸਾਡੀ ਸੁਰਤ ਪਈ ਹੋਈ ਹੈ ਨਾ, ਇਹਨਾਂ ਬੰਧਨਾਂ ਤੋਂ ਮੁਕਤੀ ਤਾਂ ਮਿਲੂਗੀ ਜਦੋਂ ਗੁਰੂ ਦੇ ਸ਼ਬਦ ਉੱਤੇ ਚੱਲਾਂਗੇ ਜੀ। ਜੋ ਸੁਰਤ ਸਾਡੀ ਬੰਧਨਾਂ ਦੇ ਵਿੱਚ ਹੈ। ਗੁਰੂ ਜੀ ਕਹਿੰਦੇ ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਫੇਰ ਇੱਕ ਵਾਰ ਫੇਰ ਦ੍ਰਿੜ ਕਰਾਉਂਦੇ ਆ ਗੁਰੂ ਜੀ ਗੱਲ, ਪਾਵੈ ਮੁਕਤ ਨ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਗੁਰੂ ਜੀ ਕਹਿੰਦੇ ਮੈਂ ਆਪ ਭਾਈ, ਵਿਵੇਕੀਆਂ ਦਾ ਅਰਥ ਹੁੰਦਾ ਜੀ ਗਿਆਨਵਾਨ ਮਨੁੱਖ, ਵਿਵੇਕ, ਜਿਹੜੇ ਗਿਆਨ ਦੇ ਵਿੱਚ ਜਿਉਂਦੇ ਆ, ਆਪ ਵੀ ਜਿਉਂਦੇ ਆ ਤੇ ਦੂਜਿਆਂ ਨੂੰ ਵੀ ਦੱਸਦੇ ਆ। ਗੁਰੂ ਜੀ ਕਹਿੰਦੇ ਪਾਵੈ ਮੁਕਤ ਨਾ ਹੋਰ ਥੈ ਕੋਈ, ਹੋਰ ਥਾਂ ਹੀ ਹੈ ਨਹੀਂ ਕੋਈ। ਪੁੱਛੋ ਵਿਵੇਕੀਆਂ ਜਾਏ। ਭਾਈ ਗਿਆਨਵਾਨ ਮਨੁੱਖਾਂ ਨੂੰ ਪੁੱਛ ਕੇ ਵੇਖ ਲਓ, ਗੁਰੂ ਜੀ ਕਹਿੰਦੇ ਨਹੀਂ ਕੋਈ ਮੁਕਤ ਹੋਇਆ। ਅਨੇਕ ਜੂਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨ ਪਾਏ। ਅਨੇਕਾਂ ਜੂਨਾਂ ਦੇ ਵਿੱਚ ਮਨੁੱਖ ਤੁਰਿਆ ਫਿਰਦਾ ਹੈ ਜੀ, ਅਨੇਕਾਂ ਜੂਨਾਂ ਵਿੱਚ। ਅਸੀਂ ਜਿਉਂਦੇ ਪਿਆਰਿਓ ਗਧੇ ਬਣ ਜਾਣੇ ਆ, ਜਿਉਂਦੇ ਅਸੀਂ ਕੁੱਤੇ ਬਣ ਜਾਣੇ ਆ, ਹਲਕੇ। ਆਪ ਮਨੁੱਖਾ ਸਰੀਰ ਦੇ ਵਿੱਚ ਹੀ ਜੀ, ਆਪ ਮਨੁੱਖਾ ਸਰੀਰ ਦੇ ਵਿੱਚ ਹੀ ਹਲਕਿਆ ਕੁੱਤਾ ਬਣ ਗਿਆ ਕਦੇ। ਜਿਉਂਦੇ ਗੁਰੂ ਜੀ ਕਹਿੰਦੇ ਤੂੰ ਬਸ ਬਹੁਤ ਤਰ੍ਹਾਂ ਦੀ ਪ੍ਰੀਤ ਹੈ ਜੀ ਸਾਡੀ, ਗਧਾ ਵੀ ਬਣ ਜਾਂਦਾ ਜਿਉਂਦੇ ਹੀ। ਆਹ ਸਰੀਰ ਵਿੱਚ ਰਹਿੰਦਿਆਂ ਹੋਇਆਂ ਗਧਿਆਂ ਦੀ ਜੂਨ ਵੀ, ਬਾਣੀ ਵਿੱਚ ਲਿਖਿਆ ਸੂਕਰ, ਸੂਰ ਦੀ ਜੂਨ ਵੀ ਮਨੁੱਖ ਜਿਉਂਦਾ ਹੀ ਆਹ ਸਰੀਰ ਵਿੱਚ ਰਹਿੰਦਾ ਹੀ ਮੈਂ ਹੁੰਦਾ ਹੈ ਜੀ। ਜਿਹੜਾ ਮਨੁੱਖ ਜਰਦੇ ਤੰਬਾਕੂ ਖਾਂਦਾ ਹੈ, ਭਾਈ ਹੁਣ ਸੂਰ ਤੋਂ ਵੀ ਮਾੜਾ, ਤਾਂ ਸੂਰ ਤੋਂ ਵੀ ਬੁਰਾ ਲਿਖਿਆ ਬਾਬਾ ਕਬੀਰ ਜੀ ਕਹਿੰਦੇ, ਸਾਕਤ ਤੇ ਸੂਕਰ ਭਲਾ, ਰਾਖੈ ਆਛੈ ਗਾਉ। ਉਹ ਸਾਕਤ ਬਪੁਰਾ ਮਰ ਗਿਆ, ਕੋਇ ਨਾ ਲਹੈ ਨਾਉ। ਕਹਿੰਦੇ ਬੰਦਿਆ, ਤੇਰੇ ਨਾਲ ਤਾਂ ਬਾਬਾ ਕਬੀਰ ਜੀ ਕਹਿੰਦੇ ਸੂਰ ਵੀ ਚੰਗਾ। ਤੂੰ ਤਾਂ ਜਰਦੇ ਤੰਬਾਕੂ ਚੱਬ ਚੱਬ ਕੇ ਧਰਤੀ ਮਾਂ ਤੇ ਗੰਦ ਪਾਉਣਾ ਹੈ, ਸਿੱਟਦਾ ਥੱਲੇ ਥੁੱਕ ਨੂੰ, ਤੇ ਸੂਰ ਹੀ ਚੰਗਾ ਤੇਰੇ ਨਾਲ, ਉਹ ਗੰਦ ਖਾਂਦਾ ਤਾਂ ਹੈ, ਉਹ ਤਾਂ ਗੰਦ ਨੂੰ ਨਿਬੇੜਦਾ ਹੈ। ਕਬੀਰ ਸਾਕਤ ਤੇ ਸੂਕਰ ਭਲਾ, ਸਾਕਤ ਮਨੁੱਖ, ਮਾੜੇ ਮਨੁੱਖ ਤਾਂ ਗੁਰੂ ਜੀ ਕਹਿੰਦੇ ਸੂਰ ਵੀ ਚੰਗਾ ਗਾ ਭਾਈ, ਜਿਹੜਾ ਗੰਦ ਨੂੰ ਨਿਬੇੜਦਾ, ਤੇ ਬੰਦਾ ਧਰਤੀ ਮਾਂ ਤੇ ਗੰਦ ਪਾਉਂਦਾ ਹੈ ਜੀ, ਜਰਦੇ ਤੰਬਾਕੂ ਖਾ ਖਾ ਕੇ ਉੱਥੇ ਸਿੱਟੀ ਜਾਂਦਾ ਧਰਤੀ ਮਾਂ ਦੇ ਉੱਤੇ। ਗੁਰੂ ਗ੍ਰੰਥ ਸਾਹਿਬ ਦਾ ਬਚਨ ਹੈ ਭਾਈ, ਸਖਤ ਹੈ ਬਚਨ। ਗੁਰੂ ਜੀ ਕਹਿੰਦੇ, ਅਨੇਕ ਜੋਨੀ ਭਰਮ ਆਵੈ, ਬਿਨ ਸਤਿਗੁਰ ਮੁਕਤ ਨਾ ਪਾਏ। ਭਾਈ ਸਤਿਗੁਰੂ ਤੋਂ ਬਿਨਾਂ ਮੁਕਤੀ ਨਹੀਂ ਮਿਲਦੀ, ਬੰਧਨਾਂ ਤੋਂ ਛੁਟਕਾਰਾ ਨਹੀਂ ਹੋਣਾ। ਫਿਰ ਮੁਕਤ ਪਾਏ ਲਾਗ ਚਰਨੀ, ਸਤਿਗੁਰੂ ਸ਼ਬਦ ਸੁਨਾਏ। ਕਹਿੰਦੇ ਫਿਰ ਮੁਕਤ ਕਿਵੇਂ ਹੋਵੇ, ਨਾਲ ਇਲਾਜ ਵੀ ਦੱਸ ਦਿੱਤਾ, ਗੁਰੂ ਦੇ ਚਰਨਾਂ ਨਾਲ ਲੱਗ ਕੇ ਤੇ ਸਤਿਗੁਰੂ ਸ਼ਬਦ ਸੁਨਾਏ। ਅੱਜ ਜਿਵੇਂ ਹੁਣ ਆਪਾਂ ਗੁਰੂ ਕੋਲੇ ਬੈਠੇ ਆਂ, ਇਸ ਤਰ੍ਹਾਂ ਗੁਰੂ ਦੇ ਸ਼ਬਦ ਨੂੰ ਸੁਣੇ ਬੈਠ ਕੇ ਭਾਈ, ਮਨ ਸੁਣੇ, ਸਰੀਰ ਨੇ ਨਹੀਂ ਸੁਣਨਾ, ਮਨ ਸੁਣੇ, ਮਨ ਦੇ ਕੰਨ ਹੈ, ਮਨ ਦੇ ਕੰਨ ਹੈ ਭਾਈ ਸਾਡੇ। ਗੁਰੂ ਜੀ ਕਹਿੰਦੇ ਸਤਿਗੁਰੂ ਸ਼ਬਦ ਸੁਨਾਏ, ਕਹੈ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨਾ ਪਾਏ। ਇਹ ਗੁਰੂ ਜੀ ਕਹਿੰਦੇ ਗੁਰੂ ਤੋਂ ਬੇਮੁਖ ਹੋ ਕੇ ਨਾ ਕਦੇ ਮਰ ਜੀਂ ਮਨਾ ਮੇਰਿਆ। ਇੱਕ ਛੋਟੀ ਜਿਹੀ ਸਾਖੀ ਕਹਿ ਕੇ ਦਾਸ ਨਾਲ ਮਿਲਦੀ ਜੁਲਦੀ ਹੈ ਜੀ, ਕਿ ਜੇ ਕੋ ਗੁਰ ਤੇ ਬੇਮੁਖ ਹੋਵੇ। ਤੁਸੀਂ ਪਹਿਲਾਂ ਹੀ ਵੈਸੇ ਸੁਣੀ ਹੋਵੇ, ਚਲੋ ਆਪਾਂ ਰਿਪੀਟ ਕਰ ਲੈਣਾ ਗੁਰੂ ਦਾ ਗਿਆਨ। ਮਲੂਕਾ ਚੌਧਰੀ ਹੋਇਆ ਜੀ ਗੁਰੂ ਅੰਗਦ ਦੇਵ ਜੀ ਮਹਾਰਾਜ ਵੇਲੇ, ਤੇ ਇਹਨੂੰ ਨਾ ਮਿਰਗੀ ਦਾ ਦੌਰਾ ਪੈਂਦਾ ਸੀ ਜੀ, ਮਿਰਗੀ ਦਾ ਦੌਰਾ ਪੈਣ ਲੱਗ ਗਿਆ। ਜਦੋਂ ਕਹਿੰਦੇ ਵੀ ਇਹਨਾਂ ਨੇ ਬਹੁਤ ਇਲਾਜ ਕਰਾਇਆ ਜੀ, ਇਲਾਕੇ ਦਾ ਚੌਧਰੀ ਸੀ ਭਾਈ, ਤੇ ਤੁਹਾਨੂੰ ਪਤਾ ਚੌਧਰੀ ਦੀ ਬਹੁਤ ਪਾਵਰ ਹੁੰਦੀ ਹੈ। ਕਹਿੰਦੇ ਮਾਤਾ ਪਿਤਾ ਨੇ ਬਹੁਤ ਇਲਾਜ ਕਰਾਇਆ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਇੱਕ ਜਮਾਂ ਛੱਤ ਨਾਲ ਛੱਤ ਸਾਂਝੀ ਸੀ ਜੀ, ਜਿਵੇਂ ਗੁਰੂ ਘਰ ਹੋਵੇ ਨਾ ਆਪਣਾ, ਜਮਾਂ ਛੱਤ ਨਾਲ ਛੱਤ ਸਾਂਝੀ, ਕਦੇ ਗਿਆ ਨਹੀਂ ਸੀ ਕਦੇ, ਗੁਰੂ ਘਰ ਨਹੀਂ ਗਏ ਸੀ ਕਦੇ, ਜਮਾਂ ਕੋਲੇ ਰਹਿ ਕੇ ਵੀ। ਜਦੋਂ ਕਹਿੰਦੇ ਵੀ ਇਹਨਾਂ ਨੇ ਬਹੁਤ ਵੈਦਾਂ ਕੋਲੇ, ਹਕੀਮਾਂ ਕੋਲੇ ਕੀ ਮਨਵ ਇਲਾਜ ਕਰਾਇਆ, ਕਹਿੰਦੇ ਵੀ ਨਾ ਠੀਕ ਹੋਇਆ, ਖੜ੍ਹਾ ਖੜ੍ਹਾ ਦੌਰਾ ਪੈਂਦਾ, ਇੱਕਦਮ ਮੂਧੇ ਮੂੰਹ ਡਿੱਗ ਪੈਂਦਾ ਹੈ। ਕਹਿੰਦੇ ਕਿ ਕੋਈ ਸਿਆਣਾ ਬੰਦਾ ਇਹਨਾਂ ਨੂੰ, ਇਹਨਾਂ ਦਾ ਆਪਦਾ ਹੀ ਰਿਸ਼ਤੇਦਾਰ ਕਹਿੰਦਾ ਵੀ ਜੀ ਤੁਹਾਡੇ ਕੋਲੇ ਗੁਰੂ ਅੰਗਦ ਦੇਵ ਗੁਰੂ ਨਾਨਕ ਪਾਤਸ਼ਾਹ ਦੀ ਗੁਰਗੱਦੀ ਤੇ ਬਿਰਾਜਮਾਨ ਹੈ, ਤਾਂ ਤੁਸੀਂ ਉਹਨਾਂ ਕੋਲੇ ਕਿਉਂ ਨਹੀਂ ਜਾਂਦੇ? ਕਿੰਨੇ ਲੋਕ ਗੁਰੂ ਅੰਗਦ ਦੇਵ ਜੀ ਮਹਾਰਾਜ ਕੋਲੇ ਆਉਂਦੇ, ਅਰਦਾਸਾਂ ਬੇਨਤੀਆਂ ਕਰਦੇ, ਠੀਕ ਹੁੰਦੇ ਆ। ਕਿਉਂਕਿ ਸੁਣਿਆ ਸੀ ਉਹਨੇ ਜੀ, ਆਇਆ ਉਹ ਵੀ ਨਹੀਂ ਸੀਗਾ, ਸੁਣਿਆ ਸੀ ਉਹਨੇ ਕਿ ਕੋਲੇ ਹੀ ਰਹਿੰਦੇ ਹੈਗੇ। ਜਦੋਂ ਕਹਿੰਦੇ ਅਸੀਂ ਵੀ ਜਾ ਆਵਾਂਗੇ ਜੀ। ਕਹਿੰਦੇ ਮਲੂਕੇ ਚੌਧਰੀ ਨੂੰ ਲੈ ਕੇ ਮਾਤਾ ਪਿਤਾ, ਹੁਣ ਦੁੱਖ ਦਾ ਮਾਰਾ, ਆਪਾਂ ਬੱਚੇ ਦੇ ਦੁੱਖ ਦੇ ਮਾਰੇ ਕੀ ਨਹੀਂ ਕਰਦੇ ਭਾਈ, ਕਿੱਥੇ ਨਹੀਂ ਜਾਂਦਾ ਬੰਦਾ। ਕਹਿੰਦੇ ਵੀ ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਚਰਨ ਸ਼ਰਨ ਗਏ ਜੀ, ਤੇ ਮਲੂਕਾ ਚੌਧਰੀ ਹੱਥ ਬੰਨ੍ਹ ਕੇ ਕਹਿੰਦਾ, ਮਹਾਰਾਜ ਜੀ ਕਿਰਪਾ ਕਰੋ ਮੇਰੇ ਉੱਤੇ। ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ, ਮਲੂਕਿਆ, ਕਿਰਪਾ ਕੋਈ ਐਸੀ ਸ਼ੈ ਨਹੀਂ ਵੀ ਚੱਕ ਕੇ ਤੈਨੂੰ ਮੈਂ ਲਿਫਾਫੇ 'ਚ ਪਾ ਕੇ ਫੜਾ ਦਿਆਂ। ਗੁਰੂ ਦੇ ਬਚਨ ਮੰਨਣੇ ਪੈਣਗੇ, ਤੇਰਾ ਉਧਾਰ ਹੋ ਜਾਊਗਾ। ਤੇ ਜਦੋਂ ਬੰਦਾ ਦੁਖੀ ਹੁੰਦਾ ਹੈ ਭਾਈ, ਉਦੋਂ ਹਰੇਕ ਕੰਮ ਕਰਨ ਨੂੰ ਤਿਆਰ ਹੁੰਦਾ ਬੰਦਾ, ਉਦੋਂ ਨਸ਼ੇ ਛੱਡਣ ਨੂੰ ਵੀ ਤਿਆਰ ਹੁੰਦਾ ਹੈ, ਮਾੜੇ ਕੰਮ ਛੱਡਣ ਨੂੰ ਵੀ ਤਿਆਰ ਹੁੰਦਾ ਹੈ। ਜਦੋਂ ਸੁਰਤ ਸਾਡੀ ਸੌਖੀ ਹੋ ਜਾਂਦੀ ਹੈ, ਉਹਦੇ ਵਿਕਾਰਾਂ ਵਿੱਚ ਜਾਂਦੀ ਹੈ, ਉਹਦੇ ਮਾੜੇ ਕੰਮਾਂ ਵਿੱਚ ਡੁੱਬਦਾ ਬੰਦਾ। ਤੇ ਜਦੋਂ ਬੰਦੇ ਤੇ ਦੁੱਖ ਪੈਂਦਾ ਨਾ, ਫਿਰ ਨਿਕਲਦਾ ਬਾਹਰ, ਕਹਿੰਦਾ ਰੱਬਾ ਹੁਣ ਮੈਨੂੰ ਛੁਡਾ ਇੱਥੋਂ, ਇੱਥੋਂ ਖਹਿੜਾ ਛੁਡਾ ਮੇਰਾ। ਹੱਥ ਬੰਨ੍ਹ ਕੇ ਮਲੂਕਾ ਚੌਧਰੀ ਕਹਿੰਦਾ, ਮਹਾਰਾਜ ਕਿਰਪਾ ਕਰੋ ਮੇਰੇ ਉੱਤੇ, ਤੁਸੀਂ ਦਇਆ ਕਰੋ। ਤੇ ਗੁਰੂ ਸਾਹਿਬ ਜੀ ਨੇ ਫਿਰ ਇਹਨੂੰ ਕੁਝ ਮਤਲਬ ਵੀ ਬਚਨ ਕੀਤੇ ਇਹਨਾਂ ਦੇ ਨਾਲ। ਕਹਿੰਦੇ ਇੱਕ ਤਾਂ ਮਾੜੀ ਸੰਗਤ ਛੱਡ ਦੀ, ਮਾੜਿਆਂ ਬੰਦਿਆਂ ਦੇ ਵਿੱਚ ਜਿਹੜਾ ਤੇਰਾ ਸੰਗ ਆ ਨਾ, ਜੁੰਡਲੀ ਦੇ ਯਾਰਾਂ ਸ਼ਰਾਬਾਂ ਵਾਲਿਆਂ ਨਾਲ, ਇਹਨਾਂ ਦਾ ਸੰਗ ਨਾ ਕਰੀਂ। ਦੂਸਰਾ ਆਹ ਗੁਰਮੰਤਰ ਜਪਿਆ ਕਰ ਤੇ ਗੁਰੂ ਘਰ ਆਇਆ ਕਰ ਨਿੱਤ। ਤਿੰਨ ਬਚਨ ਗੁਰੂ ਸਾਹਿਬ ਨੇ ਦੇਤੇ ਜੀ। ਇੱਕ ਤਾਂ ਮਾੜੇ ਬੰਦਿਆਂ ਦਾ ਸੰਗ ਛੱਡ ਦੇ, ਇੱਕ ਗੁਰਮੰਤਰ ਜਪਿਆ ਕਰ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਆ ਜਪਿਆ ਕਰ ਭਾਈ। ਤੇ ਤੀਜਾ ਗੁਰੂ ਘਰ ਦੀ ਸੰਗਤ ਵਿੱਚ ਬੈਠਾ, ਸੰਗਤ ਕਰਿਆ ਕਰ ਗੁਰੂ ਦੀ। ਕਹਿੰਦੇ ਵੀ ਤਿੰਨੇ ਬਚਨ? ਕਹਿੰਦਾ ਸੱਤ ਬਚਨ ਜੀ। ਲਓ ਜੀ, ਹੁਣ ਬਚਨ ਕਮਾਉਣ ਲੱਗ ਗਿਆ ਗੁਰੂ ਦੇ, ਤੇ ਮਿਰਗੀ ਦਾ ਦੌਰਾ ਪੈਣੋਂ ਹਟ ਗਿਆ, ਖੜ੍ਹ ਗਿਆ ਮਿਰਗੀ ਦਾ ਦੌਰਾ, ਕਦੇ ਨਹੀਂ ਪਿਆ। ਤੇ ਜਿਹੜੇ ਹੁਣ ਜੁੰਡਲੀ ਦੇ ਯਾਰ ਸੀ ਸ਼ਰਾਬਾਂ ਵਾਲੇ, ਨਿੱਤ ਪੀਂਦੇ, ਚੌਧਰੀ ਸੀ ਨਾ ਇਲਾਕੇ ਦਾ, ਮੁਫਤ ਦੀ ਮਿਲਦੀ ਸੀ ਉਹਨਾਂ ਕੋਲੋਂ। ਉਹ ਕਹਿੰਦੇ ਆਪਣਾ ਬੰਦਾ ਹੀ ਖਰਾਬ ਕਰਤਾ ਯਾਰ ਗੁਰੂ ਅੰਗਦ ਦੇਵ ਮਹਾਰਾਜ, ਐਂ ਕਹਿੰਦੇ ਹੁੰਦੇ ਆ, ਬੋਲੀ ਇਹਨਾਂ ਦੀ ਇਹੀ ਹੁੰਦੀ ਹੈ, ਆਪਣਾ ਯਾਰ ਬੰਦਾ ਹੀ ਖਰਾਬ ਕਰਤਾ ਉਹ ਅੰਗਦ ਦੇਵ ਨੇ। ਲੈ ਵਧੀਆ ਮੁਫਤ ਦੀ ਸ਼ਰਾਬ ਪੀਂਦੇ ਸੀ। ਕਹਿੰਦੇ ਕਿਵੇਂ ਨਾ ਕਿਵੇਂ ਕਰਕੇ ਆਪਾਂ ਇਹਨੂੰ ਪੱਟ ਗਏ, ਕਿਉਂਕਿ ਜੁੰਡਲੀ ਹੁੰਦੀ ਹੈ ਨਾ, ਜੁੰਡਲੀ ਫਿਰ ਬੜੇ ਢੰਗ ਵਰਤਦੀ ਹੈ ਜੁੰਡਲੀ। ਕਹਿੰਦੇ ਵੀ ਐਂ ਕੋਲ ਦੀ ਟੱਪਣ ਲੱਗ ਗਏ ਇਹਦੇ। ਗੁਰੂ ਸਾਹਿਬ ਜੀ ਨੇ ਕਿਹਾ ਸੀ ਸੰਗ ਨਹੀਂ ਕਰਨਾ ਮਾੜੇ ਬੰਦਿਆਂ ਦਾ, ਤੇ ਬੋਲੀ ਮਾਰ ਜਾਂਦੇ ਤੁਰੇ ਜਾਂਦੇ, ਉਹ ਕਿਵੇਂ ਆ ਮਲੂਕਿਆ? ਠੀਕ ਆ ਭਾਈ, ਗੁਰੂ ਦੀ ਕਿਰਪਾ ਹੋ ਗਈ। ਉਹ ਕੋਈ ਨਹੀਂ, ਐਵੇਂ ਹਟ ਜਾਂਦਾ ਹੁੰਦਾ ਦੌਰਾ ਇਹ ਤਾਂ, ਇਹ ਤੈਨੂੰ ਕਿਹੜਾ ਕੋਈ ਉਹਨਾਂ ਨੇ ਦਵਾਈ ਦਿੱਤੀ ਹੈ? ਕਿਉਂਕਿ ਮਨਮੁਖ ਬੰਦੇ ਦੇ ਬਚਨ ਮਨ ਨੂੰ ਬੜੇ ਭੈੜੇ ਉਹ ਕਰਦੇ ਆ ਜੀ।
ਕਹਿੰਦੇ ਵੀ ਜਦੋਂ ਕਦੇ ਪਹਿਲਾਂ ਕੋਲ ਦੀ ਟੱਪ ਜਾਇਆ ਕਰਨ, ਫਿਰ ਕੋਲੇ ਬਹਿਣ ਲੱਗ ਗਏ। ਲੈ ਸਾਨੂੰ ਤੂੰ ਜੱਗ ਤੇ ਗਲਾਸ ਦੇ ਦੇ, ਪਾਣੀ ਦੇ ਦੇ ਸਾਨੂੰ, ਨਾ ਸ਼ਰਾਬ ਪੀ ਤੂੰ, ਕੋਈ ਨਹੀਂ, ਨਾ ਬੈਠੀਂ ਸਾਡੇ ਕੋਲੇ। ਕਹਿੰਦੇ ਹੁਣ ਜੱਗ ਤੇ ਗਲਾਸ ਲੈਣ ਲੱਗ ਗਏ ਜੀ। ਹੌਲੀ ਹੌਲੀ ਵਿੱਚ ਬਹਾ ਲਿਆ, ਵਿੱਚ ਬਹਾਉਣ ਲਾ ਲਿਆ। ਇੱਕ ਦਿਨ ਐਸਾ ਆਇਆ ਜੀ, ਸ਼ਰਾਬ ਪਿਆਤੀ, ਸ਼ਰਾਬ ਇੰਨੀ ਪਿਆਤੀ ਵੀ ਕੋਈ ਪਤਾ ਹੀ ਨਹੀਂ, ਇਹਨੂੰ ਲੱਗਦਾ ਸੀ ਵੀ ਮੈਂ ਕੀ ਬੋਲਣਾ ਹੈ। ਕਹਿੰਦੇ ਇੰਨੀ ਸ਼ਰਾਬ ਪਿਆਤੀ, ਕਹਿੰਦੇ ਹਵੇਲੀ ਤੇ ਚੜ੍ਹ ਕੇ ਇਹ ਮਨਮੁਖ ਬੰਦੇ, ਕਿਉਂਕਿ ਗੁਰੂ ਤੋਂ ਆ ਗੱਲ ਵਿੱਚੋਂ ਆ ਗਈ ਸ਼ਬਦ ਦੀ ਜੀ, ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ। ਬਿਨਾਂ ਸਤਿਗੁਰ ਤੋਂ ਮੁਕਤੀ ਨਹੀਂ ਮਿਲਦੀਗੀ। ਕਹਿੰਦੇ ਵੀ ਇਹਨੂੰ ਫਿਰ ਹਵੇਲੀ ਤੇ ਚੜ੍ਹ ਗਿਆ, ਕਹਿੰਦੇ ਵੀ ਤੂੰ ਐਂ ਕਹਿ ਹਵੇਲੀ ਤੇ ਚੜ੍ਹ ਕੇ, ਮੈਂ ਤੇਰੀ ਸਿੱਖੀ ਛੱਡੀ, ਮੈਂ ਤੇਰੀ ਸਿੱਖੀ ਛੱਡੀ। ਕਹਿੰਦੇ ਹਵੇਲੀ ਤੇ ਚੜ੍ਹ ਕੇ ਦੂਜੀ ਮੰਜ਼ਲ ਦੇ ਉੱਤੇ ਤੇ ਗੁਰੂ ਘਰ ਕੰਨੀ ਮੂੰਹ ਕਰਕੇ ਐਂ ਉੱਚੀ ਉੱਚੀ ਬੋਲੀ ਜਾਂਦਾ ਮਲੂਕਾ ਚੌਧਰੀ, ਮੈਂ ਤੇਰੀ ਸਿੱਖੀ ਛੱਡੀ, ਮੈਂ ਤੇਰੀ ਸਿੱਖੀ ਛੱਡੀ। ਤੇ ਗੁਰੂ ਸਾਹਿਬ ਜੀ ਐਂ ਕੇਸ ਘਾਹ ਰਹੇ ਸੀਗੇ ਜੀ, ਕੇਸ ਹਰੇ ਕਰਨੇ ਕਹਿ ਦਈਏ, ਮੰਨ ਲਓ ਵੀ ਬੈਠੇ ਵਿਹੜੇ ਦੇ ਵਿੱਚ ਜਾਣੀ ਜਾਣ ਸੀ ਸਤਿਗੁਰੂ। ਤੇ ਗੁਰਸਿੱਖਾਂ ਨੂੰ ਪੁੱਛਦੇ ਆ, ਗੁਰਸਿੱਖੋ, ਆਵਾਜ਼ਾਂ ਕਿੱਧਰੋਂ ਆਈ ਜਾਂਦੀਆਂ ਐ? ਗੁਰਸਿੱਖ ਕਹਿੰਦੇ, ਮਹਾਰਾਜ, ਐਂ ਲੱਗਦਾ ਜਿਵੇਂ ਮਲੂਕੇ ਚੌਧਰੀ ਨੇ ਮਾੜੇ ਬੰਦਿਆਂ ਦਾ ਸੰਗ ਕਰ ਲਿਆ ਹੁੰਦਾ ਹੈ ਤੇ ਸ਼ਰਾਬ ਪੀ ਕੇ ਉੱਚੀ ਉੱਚੀ ਬੋਲੀ ਜਾਂਦਾ, ਮੈਂ ਤੇਰੀ ਸਿੱਖੀ ਛੱਡੀ, ਮੈਂ ਤੇਰੀ ਸਿੱਖੀ ਛੱਡੀ। ਗੁਰੂ ਸਾਹਿਬ ਜੀ ਨੇ ਉਹਦੀ ਹਵੇਲੀ ਕੰਨੀ ਮੂੰਹ ਕਰ ਲਿਆ ਜੀ। ਹਵੇਲੀ ਕੰਨੀ ਮੂੰਹ ਕਰਕੇ ਕਹਿੰਦੇ, ਲੈ ਵੀ ਮਲੂਕਿਆ, ਅਸੀਂ ਤਾਂ ਇੱਥੋਂ ਕੀ ਲੈਣਾ ਸੀਗਾ, ਤੇਰਾ ਹੀ ਭਲਾ ਕੀਤਾ ਸੀਗਾ, ਤੂੰ ਹੀ ਗੁਰੂ ਦੀ ਸ਼ਰਨ ਵਿੱਚ ਆਇਆ ਸੀਗਾ। ਜੇ ਤੂੰ ਗੁਰੂ ਦੀ ਸਿੱਖੀ ਛੱਡੀ, ਅਸੀਂ ਤੇਰੀ ਮਿਰਗੀ ਛੱਡੀ। ਬਸ ਇੰਨਾ ਬਚਨ ਕਹਿਣ ਦੀ ਦੇਰ ਸੀ, ਇੱਕਦਮ ਹਵੇਲੀ ਤੋਂ ਦੌਰਾ ਪਿਆ ਮਿਰਗੀ ਦਾ, ਮੂਧੇ ਮੂੰਹ ਡਿੱਗ ਕੇ ਕੋਠੀ ਤੋਂ ਥੱਲੇ, ਮਣਕਾ ਟੁੱਟ ਕੇ ਗੁਰੂ ਤੋਂ ਬੇਮੁਖ ਹੋ ਕੇ ਮਰ ਗਿਆ ਮਲੂਕਾ ਚੌਧਰੀ। ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਭਾਈ, ਸਾਡੀ ਵੀ ਜ਼ਿੰਦਗੀ ਕਤੇ ਗੁਰੂ ਤੋਂ ਬੇਮੁਖ ਹੋ ਕੇ ਨਾ ਅਸੀਂ ਮਰ ਜਾਈਏ। ਗੁਰੂ ਵਾਲੇ ਬਣ ਕੇ ਗੁਰੂ ਦੇ ਗਿਆਨ ਵਿੱਚ ਆਪਣੀ ਜ਼ਿੰਦਗੀ ਦੀ ਰੌਸ਼ਨੀ ਵਿੱਚ, ਗੁਰੂ ਦੀ ਰੌਸ਼ਨੀ, ਗਿਆਨ ਦੀ ਰੌਸ਼ਨੀ ਵਿੱਚ ਆਪਣੀ ਜ਼ਿੰਦਗੀ ਜਿਊਈਏ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।